ਏ ਭਾਜੀ ਪਾਉਂਦਾ ਲਿੰਕ ਪਾਇਆ ਉਹਨਾਂ ਨੂੰ ਚਾਹ ਪਾਣੀ ਪੀਤਾ ਤਾਂ ਅੱਧਾਕ ਪਾ ਲਿਆ ਇਹਨਾਂ ਨੇ ਤੇ ਉਹ ਹੁਣ ਇਕਦਮੀ ਹੋ ਦੇ ਗਿਆ ਸਾਰਾ ਸਟ੍ਰਿਕ ਸਮੇਂ ਤੋਂ ਦੇਣਾ ਵਧੀਆ ਹੋ ਜਾਵੇ ਕਿ ਕੀ ਕਰ ਲੈ ਇਸ ਤਰ੍ਹਾਂ ਡਿਗਾ ਕੇ ਖੜਾ ਆਏ ਬਾਹ ਪੈਂਦਿਆਂ ਪੈਂਦਿਆਂ ਆ ਡਿਗ ਪਿਆ ਅਸੀਂ ਗਾਰਡਰ ਕੋਲ ਵੀ ਕੋਈ ਵਿੱਚੋਂ ਬੱਲੀ ਬੁੱਲੀ ਕੋਈ ਜੇਤੀ ਖਾਂ ਹੋਏ ਤਾਂ ਹੁਣ ਰੱਬ ਜਾਂਦਾ ਉਹ ਤੇ ਹੁਣ ਵਿਚਾਰੇ ਉਹਨਾਂ ਦੇ ਜੀ ਕਰਦਾ ਵੀ ਥੱਲੇ ਆਈਏ ਉਹ ਵੀ ਵਿੱਚ ਥੱਲੇ ਤੁਲੇ ਰੋਜ਼ ਦਾ ਕੰਮ ਉਹਨਾਂ ਦਾ ਉਹ ਇਹ ਤਾਂ ਹੁਣ ਨੁਕਸਾਨ ਮਤਲਬ ਕੁਦਰਤ ਲਈੋਂ ਜਿਤਨਾ ਦਾ ਇਧਰ ਬਾਗ ਸ਼ਰੀਫ ਕਿਹੜਾ ਪਿੰਡ ਕੜਾ ਪੱਗ ਉਪਰ ਗੱਲ ਬਣੀ ਹੈ ਦਾ ਲੈਂਟਰ ਇਹ ਭਾਜੀ ਇਹ ਪਾਉਂ ਦਾ ਲੈਂਟਰ ਪਾਇਆ ਉਹਨਾਂ ਚਾਹ ਪਾਣੀ ਪੀਤਾ ਤਾਂ ਅੱਧਾ ਘਪਾ ਲਏ ਉਹਨਾਂ ਨੇ ਤੇ ਉਹ ਹੁਣ ਇੱਕਦਮੀ ਹੋ ਡੇ ਗਿਆ ਸਾਰਾ ਸਟਰਿੰਗ ਸੰਗਤ ਦੇਣਾ ਵਧੀਆ ਹੋ ਜਾਊਗਾ ਇਹ ਕੀ ਕੀ ਕਰਨ ਲੈ ਇਸ ਤਰ੍ਹਾਂ ਡਿਗਾ ਕਿਸ ਤਰ੍ਹਾਂ ਆਇਆ ਬਾਹ ਪੈਂਦਿਆਂ ਪੈਂਦਿਆਂ ਡਿਗ ਪਿਆ ਅਸੀਂ ਗਾਡਰ ਗੁੱਡਰ ਕੋਈ ਵਿੱਚੋਂ ਬੱਲੀ ਬੱਲੀ ਕੋਈ ਡੇਪੀ ਹੈ ਹਾਂਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਦਾਣੀ ਬਾਨੀ ਨੁਕਸਾਨ ਹੋਇਆ ਨੁਕਸਾਨ ਹੈ ਇੱਕ ਬੰਦਾ ਵੇ ਸੱਟਾ ਸੁੱਟਾ ਲੱਗੀਆਂ ਵਿੱਚੋਂ ਕੱਢਿਆ ਮਾਈ ਅੱਛਾ ਜੀ ਇਹ ਹੋਰ ਮੇਰਾ ਤੇ ਤੁਹਾਨੂੰ ਪਤਾ ਹੀ ਹੈ ਮੈਂ ਫੜ ਫੜ ਕੇ ਪੈਸੇ ਲਾ ਬਸ ਸਰਾ ਇਹ ਰੋਗ ਦਾ ਟਿੱਕੇ ਦੀ ਨਗੇਲੀ ਕੀ ਦੀ ਠੇਕੇਦਾਰ ਦੀ ਆ ਕਿ ਜਾਂ ਹੋਏ ਤਾਂ ਹੁਣ ਰੱਬ ਜਾਂਦਾ ਉਹਦੇ ਹੁਣ ਵਿਚਾਰੇ ਉਹਨਾਂ ਦੇ ਜੀ ਕਾਦਾ ਵੀ ਥੱਲੇ ਆਈਏ ਉਹ ਵੀ ਵਿੱਚ ਥੱਲੇ ਤੁਰੇ ਰਹਿੰਦੇ ਰੋਜ਼ ਦਾ ਕੰਮ ਉਹਨਾਂ ਦਾ ਇਹ ਤਾਂ ਹੁਣ ਨੁਕਸਾਨ ਮਤਲਬ ਕੁਦਰਤ ਲਈੋਂ ਜਿੰਨਾ ਹਾਂਜੀ ਕਿੰਨੇ ਬੰਦੇ ਜਿਹੜੇ ਜੱਗੇ ਹੋਏ ਤਿੰਨ ਕੋਏ ਤਿੰਨ ਬੰਦੇ ਤਿੰਨ ਬੰਦੇ ਜੱਗੇ ਹੋਏ ਕਿੱਥੇ ਆਣੇ ਹੁਣ ਕਿੱਥੇ ਉਹ ਵਾਸਪੀ ਲੈ ਗਏ ਸਰਕਾਰੀ ਹਸਪਤਾਲ ਪਤਾ ਨਹੀਂ ਕਿੱਥੇ ਲੈ ਗਏ ਮਾਰੇ ਮੋੜੇ ਹੱਤਾਂ ਲੱਗੀਆਂ ਜਿਆਦਾ ਨਹੀਂ ਕੋਈ ਸੀਰਜ ਨਹੀਂ ਕੋਈ ਵੀ ਤੇ ਇਹ ਪੁਲਿਸ ਪ੍ਰਸ਼ਾਸਨ ਕੋਈ ਆਉਗਾ ਨਹੀਂ ਆ ਪੁਲਿਸ ਕੋਈ ਨਹੀਂ ਵਾਹ ਦੇ ਨਹੀਂ ਹਾਂਜੀ ਬਾਕੀ ਮੰਗ ਕਰੋਗੇ ਪੰਜਾਬ ਸਰਕਾਰ ਮੰਗ ਤਾਂ ਇਹੋ ਕਰਦੇ ਵੀ ਅਸੀਂ ਸਾਡੇ ਬਾਲਿਆਂ ਵਾਲੇ ਕੋਠੇ ਲਿਖੇ ਵੀ ਆ ਤੇ ਅਸੀਂ ਤਾਂ ਆਪ ਹੁੰਦੇ ਹਾਂ ਫੜ ਫੁੱਟ ਕੇ ਆ ਅੱਛਾ ਤਾਂ ਮੀ ਵੱਡੇ ਪੈਰ ਚੱਲਦੇ ਪੈਰ ਕਰਕੇ ਜਾਦੇ ਨਹੀਂ ਕੋਈ ਨਹੀਂ ਕਿਸੇ ਚੁੰਦੇ ਹੀ ਰਹਿੰਦੇ ਚੁੰਦੇ ਲਖਾਇਵੇ ਕੋਈ ਯਾਰਾ ਮੁਸ਼ਕਲ ਕਿਨੇ ਬੱਚੇ ਕਿਨੇ ਖੜੇ ਇੱਕ ਬੱਚਾ ਕੀ ਮੰਗ ਚਲੋਗੇ ਹੁਣ ਮੰਗੇ ਹੋਂ ਕਰਦੇ ਜੇ ਕੋਈ ਮਦਦ ਕਰ ਸਕਦਾ ਹੋਵੇ ਤੁਹਾਡੀ ਘਰੇ ਜਦ ਇਨਸਾਨ ਹੋਇਆ ਹੂੰ ਠੀਕ ਹੈ ਮੇਰਾ ਨਾਮ ਜਿਤਪਾਲ ਸਿੰਘ ਜੀ ਤੇ ਕਿਦਾਂ ਇਹਦਾ ਲੈਂਟਰ ਜਿਹੜਾ ਲੈਂਟਰ ਜੀ ਗੱਡਣ ਖਿੱਚ ਗਈ ਇੱਕ ਬੱਚੇ ਜੀ ਜਦੋਂ ਗੱਡ ਖਿੱਚ ਗਿਆ ਤੇ ਸਾਰਾ ਲੈਂਟਰ ਜਿਹੜਾ ਉਹ ਕੀ ਕਿਹਾ ਉੱਤੇ ਬੰਦੇ ਕੰਮ ਕਰਦੇ ਪਏ ਹਾਂਜੀ ਬੰਦੇ ਉੱਤੇ ਕੰਮ ਕਰਦੇ ਹੀ ਤੇ ਬੰਦੇ ਉੱਤਲੇ ਵੀ ਜਿੱਗੇ ਥੱਲੇ ਇਕ ਥੱਲੇ ਬੰਦਾ ਸੀ ਉਹ ਮਹਾ ਕੱਢਿਆ ਉਹਦੀ ਥੋੜੀਆਂ ਸੱਟਾਂ ਲੱਗ ਜਾਂਦੀਆਂ ਤੇ ਜਿਹੜੇ ਦੂਜੇ ਬੰਦੇ ਕਿਉਂ ਅਸੀਂ ਜਿੱਗੇ ਉਹਨਾਂ ਦੇ ਸੱਟ ਘੱਟ ਤੇ ਮਤਲਬ ਕਿੱਥੇ ਦਾਖਲ ਆਇਆ ਹੁਣ ਸਿਵਲ ਹਸਪਤਾਲ ਦਾਖਲ ਹੋ ਕੇ ਆਈ ਬੰਦੀ ਪੱਟੀ ਦੀ ਸੀ ਹਾਂਜੀ ਕਿੰਨੇ ਜਣੇ ਆ ਗਏ ਸਾਟਾ ਉਹ ਦਾਖਲ ਉੱਥੇ ਕਿੰਨੇ ਕਿੰਨੇ ਜਣੇ ਸੀ ਫੋਟੋ ਜਿਹੜੇ ਉੱਤੇ ਉਦਾਂ ਉੱਤੇ ਤੇ ਚਾਰ ਪੰਜ ਜਣੇ ਹੈਗੇ ਸੀ ਪੰਜ ਛੇ ਜਣੇ ਇਹ ਜਗਮੀ ਹੋਏ ਆ ਕਿ ਪਰਿਵਾਰ ਵਾਲੇ ਆਏ ਕਿ ਮਜ਼ਦੂਰੀ ਇਹ ਮਜ਼ਦੂਰੀ ਅੱਛਾ ਨਾਲ ਇੱਕਦਾਂ ਠੇਕੇਦਾਰਾਂ ਦੇ ਬੰਦੇ ਮਿਸਤਰੀਆਂ ਦੇ ਜਿਸ ਤਰ੍ਹਾਂ ਇਹਨਾਂ ਦਾ ਇਹ ਨੁਕਸਾਨ ਹੋ ਜਾਦਾ ਕੀ ਕਰਨਾ ਚਾਹੀਦਾ ਇਹਨਾਂ ਦਾ ਇਹੋ ਹੀ ਆ ਵੀ ਇਹਨਾਂ ਵਿਚਾਰਿਆਂ ਨੇ ਜਿਹੜੇ ਪਿੱਛੇ ਇੰਨੀ ਬਾਤਾਂ ਹੋਈਆਂ ਤੇ ਜਿਹੜੇ ਇਹਨਾਂ ਦੇ ਕਮਰੇ ਪੂਨਦੇ ਰਹੇ ਆ ਇਸ ਕਰਕੇ ਮਜਬੂਰੀ ਕਰਨ ਵਿਚਾਰਿਆਂ ਨੇ ਪੈਸੇ ਫੜ ਤੜ ਕੇ ਇਹ ਆਪ ਦਾ ਲੱਗੇ ਹੀ ਪਾਉਣ ਇਹਨਾਂ ਘਟਨਾ ਦਾ ਬੜੀ ਨੁਕਸਾਨ ਇਹਨਾਂ ਦਾ ਹੋ ਗਿਆ ਵਾ ਤੇ ਜੇ ਕੋਈ ਭੈਣ ਭਰਾ ਵੀ ਇਹਨਾਂ ਦੀ ਮਦਦ ਕਰ ਸਕਦਾ ਹੋਵੇ ਜਾਂ ਕੋਈ ਸਰਕਾਰ ਇਹਨਾਂ ਦੀ ਮਦਦ ਕਰੇ ਬਾਲਿਆਂ ਦੇ ਕਮਰੇ ਇਹਨਾਂ ਦੇ ਜਿਹੜੇ ਅੱਗੇ ਲਿਖੇ ਆ ਸਰਕਾਰ ਵੱਲੋਂ ਵੀ ਜਿਹੜਾ ਉਹ ਕੋਦੇ ਹਜੇ ਨਹੀਂ ਕੋਈ ਇਹ ਜਦੋਂ ਹਰ ਤਰੀਕੇ ਵਿਚਾਰੇ ਨਹੀਂ ਕੀਤਾ ਸੀ ਤੇ ਨੁਕਸਾਨ ਤੇ ਇਹਨਾਂ ਦਾ ਗਿਆ ਹੋਵੇ ਮਾਤਰ ਬੰਦੇ ਆ ਕੋਈ ਮੰਤ ਸẽਗਾ ਕਿਹੜਾ ਪਿੰਡਾ ਪੱਗੂਪੁਰ ਇਹ ਗੱਲ ਬਾਤ ਹੋਈ ਯਾਰ ਲੈਂਡਰਾਂ ਦੇ ਤੇ ਇਹਦਾ ਇਤਰਾ ਬਿਲੰਡਰ ਪਾਉਣ ਡਿਆ ਸੀ ਤੇ ਚਾਹ ਪੀ ਕੇ ਥੇ ਤੇ ਮੁੜ ਕੇ ਆ ਲੈਂਡਰ ਪਾਉਣ ਡੇ ਤੇ ਪਤਾ ਨਹੀਂ ਕੀ ਚਾਂਸ ਬਣਿਆ ਥੱਲੇ ਗੱਡ ਰਖਸ ਗਿਆ ਕੀ ਹੋਇਆ ਤੇ ਸਾਰਾ ਰਚ ਜਾ ਦੇਖਿਆ ਮੇਰਾ ਪਤ ਬੱਜਾ ਨਾ ਮਰ ਕੇ ਕਰ ਜਾਂਦਾ ਤੇ ਸੰਪਾਤ ਦੀ ਖਲਵਾ ਕਿਹੜਾ ਪਿੰਡ ਆ ਪਿੰਡ ਮੇਰਾ ਹੀ ਮੰਮੀ ਅਲੀ ਨੂੰ ਅਬ ਮਾਤਾ ਮੈਂ ਕੋਈ ਖਲਵਾ ਗਲੋ ਮਾਗਾ ਠੇਕੇਦਾਰ ਨੂੰ ਵਧੀਆ ਸਾਦਾ ਪਾਏ ਸਾਡਾ ਕੇ ਜੀ ਦੀ ਕਮੀ ਨਾ ਰਹੇ ਜੀ ਸਾਨੂੰ ਦੱਸੋ ਹਰ ਫੜ ਮੇਰੇ ਪਤ ਨੂੰ ਪੰਜ ਮਹੀਨੇ ਆ ਗਏ ਜੀ ਤੇ ਰਿਸ਼ਤੇਦਾਰ ਹਰ ਫੜ ਤੇ ਆਉਂਦੇ ਹਾਂ ਹਾਂ ਜੀ ਅਜੇ ਮੈਂ ਪੱਕਾ ਕੰਮ ਕਰੀ ਵੇ ਪੱਕਾ ਕੰਮ ਕਰੀ ਉਹਨੇ ਫੇ ਸਾਨੂੰ ਉਹੀ ਕਰ ਰੱਖੀ ਹਾਂ ਜੀ ਕੀ ਕਰੀਏ ਨਾ ਤਰਜਾ ਚਲ ਗਿਆ ਸਭ ਤੇਰਾ। ਜੀ। ਕਿਰਾਟੇਂਡਾ ਪਬੂਪੁਰ ਇਹ ਆ ਗਿਆ ਆ ਗਿਆ। ਇੱਥੇ ਨਾ ਜੀ ਅੱਜ ਦਿਲਬਾਖ ਸਿੰਘ ਪਰਿਵਾਰ ਵੱਲੋਂ ਲੈਂਟਰ ਪਾਇਆ ਜਾ ਰਿਹਾ ਸੀਗਾ ਜੀ। ਉਹ ਲੈਂਟਰ ਪਾਉਂਡ ਰਹੇ ਸੀਗੇ ਤੇ ਅਚਾਨਕ ਇੱਕ ਗਾਡਰ ਫਿਰ ਗਿਆ। ਤੇ ਉਹ ਸਾਰਾ ਲੈਂਟਰੀ ਥੱਲੇ ਡਿੱਗ ਪਿਆ ਜੀ। ਉਹਦੇ ਕਾਰਨ ਇੱਕ ਸੀਗਾ ਕੋਈ ਲੇਬਰ ਵਾਲਾ ਉਹਦੇ ਜਿਆਦਾ ਛੱਟ ਲੱਗੀ ਉਹ ਥੱਲੇ ਆ ਗਿਆ ਤੇ ਦੋ ਹੋਰ ਸੀ ਮਜ਼ਦੂਰ ਜਿਨ੍ਹਾਂ ਦੇ ਥੋੜੀਆਂ ਸਟਾ ਲੱਗੀਆਂ ਕਿੰਨਾ ਬੰਦਿਆਂ ਦੇ ਹਾਂ ਜੀ ਆ ਤਿੰਨਾ ਮਜ਼ਦੂਰਾਂ ਦੇ ਸਟਾ ਲੱਗੀਆਂ ਹੁਣ ਕਿਤੇ ਮੈਨੂੰ ਦੱਸ ਹਾਂ ਦਾਖਲ ਕਰਾਇਆ ਜੀ ਸਰਕਾਰੀ ਹਸਪਤਾਲ ਪੱਟੀ ਇੱਕ ਤਾਂ ਉੱਥੇ ਦਾਖਲ ਕਰਵਾਇਆ ਦੂਜੇ ਮੇਰਾ ਖਿਆਲ ਉਥੋਂ ਉਹ ਵੈਸੇ ਦਵਾਈ ਵਗੈਰਾ ਦੇ ਕੇ ਉਹਨਾਂ ਨੂੰ ਕਰ ਦਿੱਤਾ ਜੀ ਇਹ ਥੋੜਾ ਜਿਹਾ ਉਹਦੇ ਗੰਭੀਰ ਸਟਾ ਕਿੰਨਾ ਕੋ ਨੁਕਸਾਨ ਜਿਆਨ ਦਾ ਨੁਕਸਾਨ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ ਨੁਕਸਾਨ ਤਾਂ ਫਿਰ ਹੋਣਾ ਬਹੁਤ ਜ਼ਿਆਦਾ ਸਿਰਫ ਇੰਨਾ ਹੀ ਸ਼ੁ크ਰਾ ਪਰਮਾਤਮਾ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਲੱਗਦਾ ਵੀ ਕਿਸੇ ਦੀ ਨਗੀਲੀ ਨਾ ਹੋਇਆ ਵੀ ਇਹ ਕਿਦਾਂ ਆ ਇਹਦੇ ਬਾਰੇ ਹਾਲੇ ਕਹਿਣਾ ਕੋਈ ਜਲਦੀ ਹੋਊਗੀ ਜੀ ਹਾਲੇ ਮੈਨੂੰ ਕੁਝ ਦੇ ਬਾਰੇ ਇੰਨਾ ਨਹੀਂ ਮੈਂ ਕਹਿ ਸਕਦਾ ਕਿਉਂਕਿ ਥੋੜੀ ਦੇਰੀ ਹੋਈ ਆ ਇਹਨਾਂ ਨੂੰ ਦੇਖਦੇ ਆਂ ਭਲਾ ਕੀ ਦਾ ਆ ਪਰ ਚਲੋ ਕੁਝ ਵੀ ਹੋਵੇ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੈਂ ਇਸ ਪਰਿਵਾਰ ਦੇ ਨਾਲ ਆ ਜੀ ਜੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਕੋਈ ਲੋੜ ਹੋਵੇਗੀ ਤੇ ਹਾਜ਼ਰ ਹਾਂ ਜਿੱਦਾਂ ਸੋਨੂੰ ਮਿਲਿਆ ਕਿ ਪਰਿਵਾਰ ਜਿਹੜਾ ਬਿਲਕੁਲ ਗਰੀਬ ਆ ਦਰਜੀ ਪਾਇਆ ਫੜ ਕੇ ਤੇ ਬਿਲਕੁਲ ਬਿਲਕੁਲ ਜੀ ਕੋਈ ਸ਼ੱਕ ਨਹੀਂ ਪਤਾ ਨਹੀਂ ਕਿੱਥੋਂ ਕਿੱਥੋਂ ਵਿਚਾਰਿਆਂ ਫੜ ਕੇ ਵਿਆਹ ਤੇ ਪੈਣ ਭਰਾਵਾਂ ਤੋਂ ਲਿਆ ਕੇ ਤੇ ਆਪਣਾ ਲੈਂਟਰ ਲੱਗੇ ਸੀ ਬਾਹਰ ਤੇ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਜੀ ਇਹਦੇ ਬਾਰੇ ਦਾ ਤੁਹਾਨੂੰ ਹੁਣ ਕੀ ਕਹਿ ਸਕਦੇ ਆ ਬਸ ਸ਼ੁਕਰ ਹੈ ਵੈਸੇ ਵੀ ਜਿਹੜੇ ਵੀਰ ਪਾ ਰਹੇ ਸੀ ਦਿਲਬਾਖ ਸਿੰਘ ਉਹ ਬਚਪਨ ਤੋਂ ਹੀ ਉਹ ਲੱਤ ਤੋਂ ਆ ਰਹੀ ਹੈ ਜੀ ਉਹਨੂੰ ਪੋਰੀਓ ਦੀ ਸ਼ਿਕਾਇਤ ਸੀ ਸੋ ਬਹੁਤ ਹੀ ਗਰੀਬ ਪਰਿਵਾਰ ਆ ਪਰ ਕੀ ਕਰ ਸਕਦੇ ਮਹਾਰਾਜ ਦਾ ਪਾਣਾ ਜੀ